ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਤਿੰਨ ਚਾਰ ਦਿਨਾਂ ਦੇ ਮੌਸਮ ਦੀ। ਮੁੱਖ ਤੌਰ ਤੇ ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦੇਣੀ ਆ ਜਿਹੜਾ ਕਿ ਇੱਕ ਪੱਛਮੀ ਸਿਸਟਮ ਜਿਹੜਾ ਕਿ ਅਗਲੇ ਅਠਤਾਲੀ ਬਹੱਤਰ ਘੰਟਿਆਂ ਤੋਂ ਸਰਗਰਮ ਹੋਣ ਜਾ ਰਿਹਾ ਪੰਜਾਬ ਦੇ ਵਿੱਚ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ, ਤੇ ਉਹ ਸਿਸਟਮ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ ਦਸ ਸਵਾ ਦਸ ਵਜਣ ਜਾ ਰਹੇ ਨੇ ਤੇ ਸੱਤ ਅਪ੍ਰੈਲ ਦੇ ਅੱਜ ਸਵੇਰ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ, ਦਿਨ ਹੋਣਾ ਸ਼ੁਰੂ ਹੋ ਚੁੱਕਿਆ ਹੈ। ਪੰਜਾਬ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ। ਹਲਕੀ ਜਿਹੀ ਟੁੱਟਵੀਂ ਜਿਹੀ ਬੱਦਲਵਾਈ ਹੈ ਜਿਹੜੀ ਉਹ ਮਾਝਾ ਖੇਤਰ ਦੇ ਉੱਪਰ ਦੀ ਲੰਘ ਰਹੀ ਹੈ। ਮੌਸਮ ਦੇ ਉੱਤੇ ਕੋਈ ਇਹਦਾ ਖਾਸਾ ਪ੍ਰਭਾਵ ਨਹੀਂ ਹੈ ਤੇ ਅੱਜ ਵੀ ਮੌਸਮ ਆਪਣਾ ਗਰਮ ਤੇ ਖੁਸ਼ਕ ਰਹਿਣ ਦੀ ਉਮੀਦ ਹੈ। ਸੋ ਅੱਜ ਦੇ ਲਈ, ਕੱਲ੍ਹ ਦੇ ਲਈ, ਪਰਸੋਂ ਦੇ ਲਈ, ਯਾਨੀ ਕਿ ਅਗਲੇ ਜਿਹੜੇ ਦੋ ਤਿੰਨ ਦਿਨ ਨੇ, ਮੌਸਮ ਵਿਭਾਗ ਨੇ ਹੀਟ ਵੇਵ ਦੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ। ਪੰਜਾਬ ਹਰਿਆਣਾ ਦੇ ਵਿੱਚ ਹੀਟ ਵੇਵ ਦਾ ਪਹਿਲਾ ਦੌਰ, ਲੋ ਦਾ ਪਹਿਲਾ ਅਟੈਕ ਹੈ ਜਿਹੜਾ ਉਹ ਲੱਗਣ ਜਾ ਰਿਹਾ ਤੇ ਗਰਮੀ ਤੋਂ ਆਪਣਾ ਬਚਾਅ ਰੱਖਣਾ ਜੀ, ਤੇ ਆਉਂਦੇ ਦੋ ਤਿੰਨ ਦਿਨ ਦਿਨ ਜਿਹੜੇ ਹੈਗੇ ਆ ਉਹ ਗਰਮੀ ਵਾਲੇ ਹੋਣਗੇ। ਈਸਟ ਵਿੰਡ ਯਾਨੀ ਕਿ ਪੂਰਾ ਦੱਖਣ ਪੂਰਬ ਦੀਆਂ ਹਵਾਵਾਂ ਬਹੁਤੇ ਖੇਤਰਾਂ ਦੇ ਵਿੱਚ ਚੱਲਦੀਆਂ ਰਹਿਣਗੀਆਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਇਸ ਲਈ ਗਰਮੀ ਤੇ ਹੁੰਮਸ ਦੇ ਵਿੱਚ ਵਾਧਾ ਹੋਣਾ ਤੈਅ ਹੈ। ਇਸ ਤੋਂ ਬਾਅਦ ਜੀ ਇੱਕ ਪੱਛਮੀ ਸਿਸਟਮ ਵੈਸਟਰਨ ਡਿਸਟਰਬੈਂਸ ਜਿਹੜੀ ਕਿ ਪ੍ਰਭਾਵਿਤ ਕਰ ਸਕਦੀ ਹੈ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਦੇ ਖੇਤਰਾਂ ਨੂੰ, ਯੂਪੀ ਦੇ ਪੱਛਮੀ ਖੇਤਰਾਂ ਨੂੰ, ਮੱਧ ਪ੍ਰਦੇਸ਼ ਦੇ ਉੱਤਰ ਪੂਰਬੀ ਖੇਤਰਾਂ ਨੂੰ ਔਰ ਦਿੱਲੀ, ਗ੍ਰੇਟਰ ਨੋਇਡਾ ਇਹਨਾਂ ਖੇਤਰਾਂ ਨੂੰ। ਸੋ ਇਹ ਸਿਸਟਮ ਦੇ ਵਿੱਚ ਮੀਂਹ ਬਹੁਤੇ ਭਾਗਾਂ ਦੇ ਵਿੱਚ ਲੱਗਣ ਦੀ ਉਮੀਦ ਹੈ। ਮਾਝਾ, ਦੁਆਬਾ, ਪੁਆਧ। ਜੇਕਰ ਆਪਾਂ ਜ਼ਿਲ੍ਹਾਵਾਰ ਅੰਕੜੇ ਸਾਂਝੇ ਕਰੀਏ ਤੇ ਉਹਦੇ ਵਿੱਚ ਵੀ ਤੁਹਾਨੂੰ ਲਗਭਗ ਮਾਝਾ, ਦੁਆਬਾ ਸਾਰੇ ਜ਼ਿਲ੍ਹੇ, ਮਾਲਵੇ ਦੇ ਵੀ ਸਾਰੇ ਖੇਤਰਾਂ ਦੇ ਵਿੱਚ ਜਿਹੜੇ ਮੀਂਹ ਲੱਗਣ ਦੀ ਉਮੀਦ ਹੈਗੀ ਆ, ਪਰ ਬਹੁਤੇ ਤਗੜੇ ਝੱਖੜ ਨਹੀਂ, ਹਲਕੇ ਮੀਂਹ ਦੀ ਉਮੀਦ ਜ਼ਿਆਦਾਤਰ ਬਹੁਤੇ ਖੇਤਰਾਂ ਦੇ ਵਿੱਚ ਲੱਗਦੀ ਜਾਪ ਰਹੀ ਆ। ਸੋ ਕਿਤੇ ਕਿਤੇ ਹਵਾਵਾਂ ਤੇਜ਼ ਵੀ ਚੱਲ ਸਕਦੀਆਂ ਨੇ। ਲਹਿੰਦੇ ਤੋਂ ਯਾਨੀ ਕਿ ਪਾਕਿਸਤਾਨ ਵਾਲੇ ਪਾਸੇ ਤੋਂ ਹਨੇਰੀ ਦੇ ਨਾਲ ਬਹੁਤੇ ਖੇਤਰ ਜਿਹੜੇ ਹਨੇਰੀ ਨਾਲ ਕਵਰ ਵੀ ਹੋ ਸਕਦੇ ਨੇ। ਠੰਡੀ ਹਨੇਰੀ ਬਹੁਤੇ ਭਾਗਾਂ ਦੇ ਵਿੱਚ ਪਹੁੰਚ ਕਰੇਗੀ। ਸੋ ਇਹ ਸਿਸਟਮ ਦੇ ਸਦਕਾ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੀ ਉਮੀਦ ਹੈ ਤੇ ਬਾਕੀ ਜਿਹੜੇ ਨਾਲ ਲੱਗਦੇ ਖੇਤਰ ਹੈ ਹਰਿਆਣਾ, ਰਾਜਸਥਾਨ ਦੇ, ਯੂਪੀ ਦੇ ਪੱਛਮੀ ਖੇਤਰ ਤੇ ਪਹਾੜੀ ਖੇਤਰ, ਇਹਨਾਂ ਖੇਤਰਾਂ ਤੱਕ ਮੀਂਹ ਹਨੇਰੀ ਪਹੁੰਚ ਕਰਨਗੇ। ਸੋ ਇਹਦੇ ਵਿੱਚ ਜੇਕਰ ਆਪਾਂ ਦੇਖਦੇ ਹਾਂ ਕਿ ਜਿਹੜੇ ਟੈਂਪਰੇਚਰ ਨੇ ਜਿਹੜੇ ਕਾਫੀ ਤਾਂਹ ਨੂੰ ਜਾ ਰਹੇ ਨੇ, ਉਹਨਾਂ ਦੇ ਵਿੱਚ ਥੋੜ੍ਹੀ ਬਰੇਕ ਲੱਗਣੀ ਹੈ। ਜੇਕਰ ਆਪਾਂ ਗੱਲ ਕਰਦੇ ਹਾਂ ਮਿਨੀਮਮ ਟੈਂਪਰੇਚਰ ਦੀ ਤੇ ਸਤਾਰਾਂ ਦਸ਼ਮਲਵ ਇੱਕ ਡਿਗਰੀ ਦੇ ਨਾਲ ਬੱਲੋਵਾਲ ਖੇਤਰ ਨਵਾਂ ਸ਼ਹਿਰ ਦਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਇਹ ਆਪਾਂ ਮਿਨੀਮਮ ਟੈਂਪਰੇਚਰ ਦੀ ਗੱਲ ਕਰ ਰਹੇ ਹਾਂ। ਯਮੁਨਾ ਨਗਰ ਸਤਾਰਾਂ ਦਸ਼ਮਲਵ ਦੋ ਡਿਗਰੀ ਦੇ ਨਾਲ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਹਰਿਆਣਾ ਦੇ ਵਿੱਚ। ਸੋ ਇਹਨਾਂ ਦੇ ਵਿੱਚ ਵੀ ਵਾਧਾ ਹੋ ਰਿਹਾ। ਬਾਰਾਂ ਤੇਰਾਂ ਦੇ ਆਸ-ਪਾਸ ਰਾਤਾਂ ਦੇ ਟੈਂਪਰੇਚਰ ਚੱਲਦੇ ਹੋਏ ਸੀ, ਜਾਣੀ ਕਿ ਹੁਣ ਸੋਲਾਂ ਸਤਾਰਾਂ ਦੇ ਆਸ-ਪਾਸ ਪਹੁੰਚ ਚੁੱਕੇ ਨੇ ਤੇ ਬਾਈ ਤੇਈ ਦੇ ਆਸ-ਪਾਸ ਚੱਲਦੇ ਹੋਏ ਨੇ। ਇਹਨਾਂ ਦੇ ਵਿੱਚ ਹੋਰ ਵਾਧਾ ਹੋਣਾ ਕਿਉਂਕਿ ਜਦੋਂ ਭਰੇ ਦੀ ਹਵਾ ਚੱਲਣੀ ਹੈ ਤੇ ਪੁਰੇ ਦੀ ਹਵਾ ਚੱਲਣ ਨਾਲ ਜਿਹੜੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਵਾਧਾ ਹੋਣਾ ਤੈਅ ਹੈ ਤੇ ਵੀਹ ਪੱਚੀ ਦੇ ਆਸ-ਪਾਸ ਟੈਂਪਰੇਚਰ ਰਾਤਾਂ ਦੇ ਵੀ ਪਹੁੰਚ ਸਕਦੇ ਨੇ, ਜਿਹਦੇ ਨਾਲ ਰਾਤਾਂ ਨਿੱਘੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਆਉਂਦੇ ਦਿਨਾਂ ਦੇ ਲਈ ਕਿਸਾਨ ਵੀਰਾਂ ਨੂੰ ਵੀ ਇੱਕ ਆਪਾਂ ਕਹਿ ਲਈਏ ਬੇਨਤੀ ਜਾਂ ਫਿਰ ਕਹਿ ਲਈਏ ਆਪਾਂ ਅਲਰਟ ਕਿ ਜਿਹੜਾ ਮੀਂਹ ਵਾਲਾ ਸਿਸਟਮ ਆ ਰਿਹਾ, ਜਿਹਦੇ ਵਿੱਚ ਹਨੇਰੀ ਝੱਖੜ ਝੁੱਲ ਸਕਦਾ, ਬਹੁਤ ਤਗੜਾ ਤਾਂ ਨਹੀਂ ਝੁੱਲ ਸਕਦਾ ਪਰ ਝੁੱਲਣ ਦੀ ਉਮੀਦ ਹੈਗੀ ਹੈ। ਹਲਕੇ ਤੋਂ ਲੈ ਕੇ ਦਰਮਿਆਨੇ ਰਫ਼ਤਾਰ ਦੀ ਹਨੇਰੀ ਚੱਲ ਸਕਦੀ ਹੈ। ਸੋ ਇਹ ਆਪਣਾ ਜਿਹੜਾ ਜਿੱਥੇ ਆਪਣੀਆਂ ਫਸਲਾਂ, ਕਿਉਂਕਿ ਬਹੁਤੇ ਭਾਗਾਂ ਦੇ ਵਿੱਚ ਫਸਲਾਂ ਆਪਣੀਆਂ ਖੜ੍ਹੀਆਂ ਨੇ ਅਤੇ ਆਪਣੇ ਫਸਲਾਂ ਦਾ ਆਪਾਂ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣਾ। ਜਿੱਥੇ ਆਪਣੇ ਟਰਾਂਸਫਾਰਮਰ ਨੇੜੇ ਨੇ ਅਤੇ ਉੱਥੇ ਆਪਾਂ ਲਾਗੇ ਛਾਗੇ ਫਸਲਾਂ ਦੀ ਪਹਿਲਾਂ ਆਪਾਂ ਵਾਢੀ ਕਰਨੀ ਹੈ ਤਾਂ ਕਿ ਆਪਣੀ ਜਿਹੜੀ ਅਣਸੁਖਾਵੀ ਘਟਨਾ ਹੈ, ਜਿੱਥੇ ਆਪਣੀ ਕਾਫੀਆਂ ਘਟਨਾਵਾਂ ਦੀ ਖਬਰਾਂ ਆਉਂਦੀਆਂ ਨੇ, ਜਿਹਦੇ ਜਿਹੜੀ ਅੱਗ ਲੱਗਣ ਦੀਆਂ ਘਟਨਾਵਾਂ ਆਉਂਦੀਆਂ ਨੇ ਅਤੇ ਉਹਦੇ ਨਾਲ ਕਾਫੀ ਨੁਕਸਾਨ ਹੁੰਦਾ ਕਿਸਾਨ ਵੀਰਾਂ ਦਾ। ਤਾਂ ਆਪਾਂ ਅਵੇਅਰ ਰਹਿਣਾ ਜੀ। ਇਹ ਤੁਹਾਨੂੰ ਅਵੇਅਰ ਕਰ ਰਹੇ ਹਾਂ ਅਸੀਂ ਕਿ ਜਿਹੜਾ ਸਿਸਟਮ ਹੁਣ ਲੱਗਣਾ, ਇਹਦੇ ਵਿੱਚ ਹਨੇਰ ਝੱਖੜ ਚੱਲ ਸਕਦਾ ਅਤੇ ਇਹਦੇ ਨਾਲ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਲਈ ਆਪਣਾ ਤੁਸੀਂ ਅਵੇਅਰ ਰਹੋ ਅਤੇ ਆਪਣਾ ਬਚਾਅ ਕਰਕੇ ਰੱਖੋ ਫਸਲਾਂ ਦਾ। ਮੀਂਹ ਵਾਲਾ ਤੁਹਾਨੂੰ ਦੱਸ ਦਿੱਤਾ ਜੇ ਮੀਂਹ ਲੱਗੇਗਾ ਜ਼ਰੂਰ। ਬਾਕੀ ਇਸ ਸਿਸਟਮ ਦੇ ਵਿੱਚ ਜੇਕਰ ਕੋਈ ਤਬਦੀਲੀ ਆਉਂਦੀ ਹੈ, ਕੋਈ ਬਦਲਾਅ ਆਉਂਦੇ ਨੇ, ਉਹ ਤੁਹਾਡੇ ਨਾਲ ਅਸੀਂ ਅਪਡੇਟ ਹੈ ਜਿਹੜੀ ਸਾਂਝੀ ਕਰ ਦਾਂਗੇ। ਅਤੇ ਮੁੱਖ ਤੌਰ 'ਤੇ ਇਹ ਸਿਸਟਮ ਹੈ ਜਿਹੜਾ ਦਸ ਗਿਆਰਾਂ ਇਹ ਦੋ ਦਿਨ ਜਿਹੜੇ ਹੋਣਗੇ ਪੰਜਾਬ ਦੇ ਵਿੱਚ ਮੀਂਹ ਵਾਲੇ ਹੋਣਗੇ, ਅਤੇ ਬਾਕੀ ਜੇਕਰ ਕੋਈ ਤਬਦੀਲੀ ਆਉਂਦੀ ਹੈ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਧੰਨਵਾਦ, ਸ਼ੁਕਰੀਆ।